ਹਲਕਾ ਘਨੌਰ ਦੇ ਪਿੰਡ ਸਰਾਲਾ ਖੁਰਦ ਵਿਖੇ ਡੇਰਾ ਬਾਬਾ ਰਾਮਦਾਸ ਜੀ ਸਰਾਲਾ ਖੁਰਦ ਵਿਖੇ ਬਰਸੀ ਤੇ ਭੰਡਾਰਾ ਧੂਮ-ਧਾਮ ਨਾਲ ਮਨਾਇਆ ਗਿਆ। ਬਾਬਾ ਰਾਮਦਾਸ ਜੀ ਦੀ ਬਰਸੀ ਮੌਕੇ ਸੰਗਤਾਂ ਨੇੜਲੇ ਰਾਜਾਂ ਤੋਂ ਪਹੁੰਚਦੀਆਂ ਹਨ। ਇਸ ਸਥਾਨ ਤੇ ਜੋ ਸੱਚੇ ਦਿਲ ਤੋਂ ਮੰਨਤ ਮੰਗਦਾ ਹੈ ਤਾਂ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਬਰਸੀ ਮੌਕੇ ਧਾਰਮਿਕ ਅਤੇ ਸਿਆਸੀ ਆਗੂਆਂ ਤੋਂ ਇਲਾਵਾ ਪਿੰਡ ਵਾਸੀਆਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਵਾਈ। ਘਨੌਰ ਤੋਂ ਅਭਿਸ਼ੇਕ ਸੂਦ ਰਿਪੋਰਟ।
ਸ਼ਰਧਾਂਜਲੀ ਆਪਣਾ ਮੱਥਾ ਟੇਕਣ ਆਉਂਦੇ ਹਨ ਜੀ ਤੇ ਸੁੱਖ ਸੁੱਖਦੇ ਹਨ, ਉਹਨਾਂ ਦੀ ਹਰ ਸੁੱਖਾਂ ਪੂਰੀਆਂ ਹੁੰਦੀਆਂ ਹਨ। ਕੋਈ ਘੀ ਦਾ ਟੀਨ ਚੜਾ ਕੇ ਜਾਂਦਾ ਹੈ, ਕੋਈ ਹੋਰ ਸਮੱਗਰੀ ਦੇ ਕੇ ਜਾਂਦਾ ਹੈ, ਕੋਈ ਗੁੜ ਵਗੈਰਾ, ਜੋ ਵੀ ਉਹਨਾਂ ਦੀ ਸਰਧਾ ਹੁੰਦੀ ਹੈ, ਸੁੱਖ ਕੇ ਜਾਂਦੇ ਹਨ, ਸੁੱਖ ਪੂਰੀ ਹੁੰਦੀ ਹੈ। ਉਹ ਇੱਥੇ ਮੱਥਾ ਟੇਕ ਕੇ ਤੇ ਸੁੱਖ ਆਪਣਾ ਚੜਾ ਕੇ ਜਾਂਦੇ ਹਨ।
ਸੰਗਤ ਆ ਜਾਂਦੀ ਹੈ ਕਿੰਨੇ?
ਸੰਗਤ ਬਹੁਤ ਆਉਂਦੀ ਹੈ, ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਘੱਟੋ ਘੱਟ 150 ਟੀਨ ਤੋਂ ਵੱਧ ਇੱਥੇ ਘੀ ਦਾ ਲੱਗ ਜਾਂਦਾ ਹੈ ਜੀ।
ਪੂਰੇ ਇਲਾਕੇ ਤੋਂ ਆਉਂਦੇ ਆ ਜਾਂ ਪਿੰਡ ਪਿੰਡ ਵਾਸੀ ਮਨਾਉਂਦੇ ਆ?
ਹਾਂਜੀ, ਪੂਰੇ ਨਹੀਂ, ਦੂਰੋਂ ਦੂਰੋਂ ਆਉਂਦੇ ਆ ਜੀ। ਕੋਈ ਅੰਬਾਲੇ ਤੋਂ, ਕੋਈ ਪਟਿਆਲੇ ਤੋਂ, ਕੋਈ ਸ਼ਾਹਬਾਦ ਤੋਂ ਜੀ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ।
ਇਹਨੂੰ ਚਲਾਉਣ ਵਾਸਤੇ ਕੋਈ ਕਮੇਟੀ, ਕੋਈ ਪੰਚਾਇਤ
ਹਾਂਜੀ, ਕਮੇਟੀ ਬਣੀ ਹੋਈ ਹੈ ਜੀ, ਜਿਹਦੇ ਆਪਣਾ ਪ੍ਰਧਾਨ ਨੇ ਹਰਪ੍ਰੀਤ ਸਿੰਘ ਜੀ।
ਇਹ ਬੁੱਧਵਾਰ ਵਾਲੇ ਦਿਨ ਜੀ ਸਮਾਧੀ ਲਈ ਦੀ ਜੀ, ਸੱਤਵੇਂ ਦਿਨ ਇਹਨਾਂ ਦਾ ਸ਼ਰਾਧ ਹੁੰਦਾ ਜੀ। ਬਹੁਤ ਸਰਧਾ ਪਿੰਡ ਪ੍ਰਤੀ, ਪੂਰਾ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਸਾਨੂੰ ਜੀ। ਬਾਕੀ ਸਰਪੰਚ ਸਾਹਿਬ ਬੈਠੇ ਸਾਡੇ।
ਕਿੰਨੇ ਕੁ ਸਾਲ ਹੋ ਗਏ?
ਉਹ ਤਾਂ ਜੀ ਸਾਡੇ ਬਜ਼ੁਰਗਾਂ ਨੂੰ ਨਹੀਂ ਪਤਾ ਜੀ, ਸਾਨੂੰ ਤਾਂ ਕਿਆ ਪਤਾ ਜੀ, ਸਦੀਆਂ ਪੁਰਾਣਾ ਹੈ ਜੀ।
ਕੀ ਮਾਨਤਾ ਹੈ ਇਸ ਸਥਾਨ ਦੀ?
ਇੱਥੇ ਹਰ ਬੁੱਧਵਾਰ ਜੀ ਸੁੱਖਾਂ ਬਾਰ ਆਉਂਦੀਆਂ ਹੈ, ਕੋਈ ਵੀ ਇੱਥੇ ਕੋਈ ਆਪਣੇ ਮਨੋਂ ਕੋਈ ਵੀ ਸੁੱਖ ਸੁੱਖ ਕੇ ਜਾਂਦਾ ਹੈ, ਬਾਰ ਆਉਂਦੀ ਹੈ ਜੀ। ਬਾਕੀ ਸਾਲ ਚੁਰੇ ਜਿਹੜਾ ਭੰਡਾਰਾ ਹੁੰਦਾ ਹੈ, ਲਗਭਗ 150 ਟੀਨ ਘੀ ਦਾ ਲੱਗਦਾ ਜੀ। ਇੱਥੇ ਮਾਲ ਪੂੜੇ, ਖੀਰ, ਤੰਦੂਰੀ ਫੁਲਕਾ, ਸਾਦਾ ਫੁਲਕਾ, ਸਬਜ਼ੀ, ਸਵੇਰੇ ਪਕੌੜੇ ਦਾ ਲੰਗਰ ਹੁੰਦਾ ਜੀ। ਸਰਦਾ।
ਸਰਾਲਾ ਖੁਰਦ ਤੋਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਤੇ ਆਪਣੇ ਚੈਨਲ ਨੂੰ ਦੇਖ ਰਹੇ ਸਭ ਸਮੂਹ ਦਰਸ਼ਕਾਂ ਦਾ ਤੇ ਪੂਰੀ ਪੰਜਾਬੀਅਤ ਦਾ, ਪੂਰੀ ਇਨਸਾਨੀਅਤ ਦਾ, ਪੂਰੀ ਮਨੁੱਖਤਾ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਮੈਨੂੰ ਤੁਸੀਂ ਮਤਲਬ ਇਹ ਮੌਕਾ ਦਿੱਤਾ ਵੀ ਮੈਂ ਬਾਬਾ ਰਾਮਦਾਸ ਜੀ ਦੇ ਇਸ ਚੱਲ ਰਹੀ ਪਰੰਪਰਾ ਬਾਰੇ ਦੋ ਸ਼ਬਦ ਸਾਂਝੇ ਕਰਾਂ। ਪਰ ਮੇਰੀ ਜਾਣਕਾਰੀ ਇੰਨੀ ਕੋਈ ਜ਼ਿਆਦਾ ਨਹੀਂ ਹੈ। ਜਿਵੇਂ ਇੱਥੇ ਕੋਈ ਲਿਖਤੀ ਇਤਿਹਾਸ ਜਾਂ ਹੋਰ ਇਸ ਤਰ੍ਹਾਂ ਦੀ ਗੱਲ ਤਾਂ ਮਤਲਬ ਕੋਈ ਹੈ ਨਹੀਂ ਸਾਡੇ ਕੋਲ, ਪਰ ਜਿਵੇਂ ਦੰਤ ਕਥਾਵਾਂ ਜਾਂ ਜਿਵੇਂ ਪਿੱਛੋਂ ਸਾਡੇ ਅਸੀਂ ਸੁਣਦੇ ਆ ਰਹੇ ਹਾਂ, ਪੀੜ੍ਹੀ ਦਰ ਪੀੜ੍ਹੀ ਪਿੱਛੋਂ ਵਾਪਰੀਆਂ ਗੱਲਾਂ ਨੇ, ਉਹਨਾਂ ਦੇ ਅਨੁਸਾਰ ਵੀ ਬਾਬਾ ਜੀ ਜਿਹੜੇ ਸਿੱਧ ਪੁਰਸ਼ ਹੋਏ ਸੀ, ਉਹਨਾਂ ਨੇ ਜਿਹੜਾ ਸਾਡੇ ਇੱਥੇ ਇਲਾਕਾ ਹੀ ਪੁਆਧ ਦੇ ਦੋ ਮੇਲੇ ਭਰਦੇ ਆ, ਇੱਕ ਸੀਲ ਦਾ ਮੇਲਾ ਭਰਦਾ ਹੈ ਜੀ ਤੇ ਇੱਕ ਕਪੂਰੀ ਦਾ ਮੇਲਾ ਭਰਦਾ ਹੈ, ਜਿੱਥੇ ਮੋਰਚਾ ਲੱਗਿਆ ਸੀ 1984 ਚ ਇੰਦਰਾ ਗਾਂਧੀ ਆਈ ਸੀ ਸ਼ਾਇਦ, ਮੈਂ ਜੇ ਨਾ ਭੁੱਲਦਾ ਹੋਵਾਂ। ਉਸ ਮੋਰਚੇ ਉਸ ਮੋਰਚੇ ਦੌਰਾਨ ਮਤਲਬ ਜਿਹੜਾ ਉੱਥੇ ਮੋਰਚਾ ਲੱਗਿਆ ਸੀ, ਉੱਥੇ ਹੀ ਮੇਲਾ ਭਰਦਾ। ਇੱਕ ਮੇਲਾ ਮੰਗਲਵਾਰ ਨੂੰ ਭਰਦਾ ਜੀ ਤੇ ਇੱਕ ਵੀਰਵਾਰ ਨੂੰ। ਉਹਨਾਂ ਦੇ ਵਿਚਕਾਰ ਬਾਬਾ ਜੀ ਨੇ ਇੱਥੇ ਬੁੱਧਵਾਰ ਨੂੰ ਜਿੰਦਿਆਂ ਨੇ ਆਪਣੀ ਸਮਾਧੀ ਲਈ ਸੀ। ਉਹਨਾਂ ਦੀ ਇਸ ਪਿੰਡ
ਖੁਰਦ ਪਿੰਡ ਹੈ ਜੀ, ਪ੍ਰੀਤਮ ਦਾਸ ਬਾਬਾ ਜੀ ਮੇਰਾ ਨਾਮ ਹੈ। ਬੜਾ ਦੂਰ ਦੂਰ ਸੇ ਸੰਗਤ यहाँ ਆਂਦੀ ਹੈ। ਸਮਾਧ ਵਿੱਚ ਘੀ ਕੇ ਟੀਨ ਚੜ੍ਹਦੇ हैं। ਮਾਲ ਪੂੜੇ ਖੀਰ ਕੀ ਜਗ ਹੁੰਦੀ ਹੈ ਬਹੁਤ ਪੁਰਾਣੀ, ਸਾਰੇ ਇਲਾਕੇ में मशहूर है। दूर दूर से संगत ਆਂਦੀ ਹੈ ਜੀ। हाँ जी।
बाबा रामदास की। मेरा गांव बाबा राम स्वरूप गद्दी, हरियाणा। यहाँ पर भंडारे में गांव के सहयोग से हमारे को निमंत्रण मिला, हम भी भंडारे में सहयोग देने के लिए आए हैं। यह भंडारा बहुत धूमधाम से होता है। पूरे गांव का, ग्राम पंचायत का सहयोग पूरे हत सत होता है। इसमें बहुत दूर दूर की पब्लिक, किसी की मनोकामना पूरी होती है। जय बाबा रविदास जी।
ਪਿੰਡ ਸਰਾਲਾ ਖੁਰਦ ਵਿਖੇ ਆਏ ਆ ਤੇ ਸਾਨੂੰ ਡੇਰਾ ਬਾਬਾ ਰਾਮਦਾਸ ਜੀ ਦੇ ਜੋ ਸਮਾਧ ਹੈ, ਉੱਥੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਾਰੀ ਟੀਮ ਦੇ ਨਾਲ, ਸਾਰੀ ਸੰਗਤਾਂ ਦੇ ਨਾਲ ਅਸੀਂ ਅੱਜ ਇੱਥੇ ਆਏ ਆ ਤੇ ਸਾਲਾਨਾ ਜੋ ਬਰਸੀ ਹੈ, ਸਾਲਾਨਾ ਬਰਸੀ ਸਮਾਗਮ ਹੈ ਜੋ ਬਾਬਾ ਜੀ ਦਾ ਹੁੰਦਾ ਹੈ, ਉਸ ਵਿੱਚ ਅੱਜ ਅਸੀਂ ਆਏ ਆ ਤੇ ਹਲਕਾ ਘਨੌਰ ਦੇ ਕੋਨੇ-ਕੋਨੇ ਤੋਂ, ਕੱਲਾ ਘਨੌਰ ਹੀ ਨਹੀਂ, ਪੂਰੇ ਪੰਜਾਬ ਤੋਂ ਜਿਨ੍ਹਾਂ ਨੂੰ ਇਸ ਡੇਰੇ ਦੀ ਮਹਾਨਤਾ ਬਾਰੇ, ਮਹੱਤਤਾ ਬਾਰੇ ਪਤਾ ਹੈ, ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ। ਤੇ ਉਹ ਪਵਿੱਤਰ ਸਥਾਨ ਹੈ ਜਿੱਥੇ ਮੂੰਹੋਂ ਮੰਗੀਆਂ ਮੁਰਾਦਾਂ ਵੀ ਬਾਬਾ ਜੀ ਜਿਹੜੀ ਉਹ ਪੂਰੀਆਂ ਕਰਦੇ ਨੇ। ਅੱਜ ਮੈਂ ਸਾਰੇ ਸਾਡੇ ਕਿਸਾਨ ਯੂਨੀਅਨ ਦੇ ਆਗੂ ਭਾਈ ਸਾਹਿਬ ਕੁਲਵੀਰ ਜੀ, ਡਾਕਟਰ ਸਾਹਿਬ ਮਲਕੀਤ ਜੀ, ਬਲਜੀਤ ਜੀ, ਸਾਰੀ ਟੀਮ ਸਾਡੀ ਸਰਾਲੇ ਦੀ ਜੋ ਸਾਥੀ ਸਾਡੇ ਨੇ, ਉਹ ਇੱਥੇ ਨਾਲ ਨੇ।